ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਭਰਾ ਸਾਨੂੰ ਦੇਖਣ ਵਾਲੇ Maan Goat Farm ਨੂੰ ਠੀਕ ਠਾਕ ਹੋਣਗੇ। ਹਾਂਜੀ ਬਾਈ, ਆਪਾਂ ਸਾਰੇ ਭਰਾਵਾਂ ਦਾ, ਲਹਿੰਦੇ ਪੰਜਾਬ ਵਾਲਿਆਂ ਦਾ, ਚੜ੍ਹਦੇ ਪੰਜਾਬ ਵਾਲਿਆਂ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ Maan Goat Farm ਤੇ। ਹਾਂਜੀ ਦੋਸਤੋ, ਆਪਣੇ ਕਹਿਣਾ ਆਪਣੇ ਯਾਰ ਮਿੱਤਰ ਦੀ ਮੋਟਰ ਤੇ ਅਰਜਨ ਸੀਗਾ ਬਹੁਤ ਵੱਡਾ। ਕਹਿਣ ਦਾ ਭਾਵ ਵੀ 3 ਤੋਂ 4 ਦਿਨਾਂ ਦਾ ਅਰਜਨ ਆ ਇਹ। ਆਪਾਂ ਨੂੰ ਬਾਈ ਨੇ ਸਪੈਸ਼ਲ ਸੁਨੇਹਾ ਲਾ ਕੇ ਸੰਗਾਈ ਕਰਾਈ ਆ ਅਰਜਨ ਦੀ। ਅਰਜਨ ਦੇ ਤੁਹਾਨੂੰ ਦੱਸਾਂ ਵੀ ਖਾਸੀਅਤ ਕੀ ਆ ਤੇ ਬੰਦਿਆਂ ਵਾਸਤੇ ਤੇ ਆਪਣੇ ਡੰਗਰਾਂ ਵਾਸਤੇ। ਬਾਈ ਜੀ, ਪਹਿਲੀ ਗੱਲ ਤਾਂ ਬੰਦਿਆਂ ਦੀ ਗੱਲ ਲੈ ਕੇ ਆਵਾਂਗੇ ਆਪਾਂ ਵੀ ਕਿਵੇਂ ਹੁਣ ਅਰਜਨ ਆ। ਅਰਜਨ ਦਾ ਸੱਕ ਬਾਈ ਜੀ ਜੇਕਰ ਆਪਾਂ ਉਬਾਲ ਕੇ ਪੀਂਦੇ ਆ, ਬੰਦੇ ਵਾਸਤੇ, ਦਿਲ ਵਾਸਤੇ ਬਹੁਤ ਚੰਗਾ। ਕਿਸੇ ਦਾ BP ਲੋ ਹੁੰਦਾ ਹੋਵੇ, ਜ਼ਿਆਦਾ ਬਲੱਡ ਵਾਧਾ ਹੋਵੇ, ਅਰਜਨ ਉਬਾਲਣਾ, ਅਰਜਨ ਉਬਾਲ ਕੇ ਉਹਦੇ ਵਿੱਚ ਆਪਾਂ ਨੇ ਦੇਸੀ ਦਵਾਈਆਂ ਪਾਉਣੀਆਂ ਨੇ, ਠੀਕ ਆ ਜੀ। ਕਿਵੇਂ ਵੱਡੀ ਇਲਾਇਚੀ ਹੋ ਗਈ, ਛੋਟੀ ਇਲਾਇਚੀ ਹੋ ਗਈ ਤੇ ਕਾਲਾ ਨਮਕ ਹੋ ਗਿਆ, ਕਾਲੀ ਮਿਰਚ ਹੋ ਗਈ, ਠੀਕ ਆ। ਇਹਦੇ ਵਿੱਚ ਆਪਾਂ ਨੇ ਦਵਾਈ ਵਾਂਗੂ ਇਹਦਾ ਅਰਕ ਰੋਜ਼ ਨਿਰਣੇ ਕਾਲਜੇ ਆਪਾਂ ਨੇ ਦੋ ਦੋ ਚਮਚੇ, ਤਿੰਨ ਤਿੰਨ ਚਮਚੇ ਪੀਣੀ ਆ, ਠੀਕ ਆ ਜੀ। ਹੁਣ ਗੱਲ ਆ ਗਈ ਆਪਣੇ ਬੱਕਰੀਆਂ ਦੀ। ਬਾਈ ਜੀ, ਇਹ ਕਰਸਾਹ ਦੇ ਵਿੱਚ ਇੰਨਾ ਕੁ ਗਰਮੈਸ਼ ਕਰ ਜਾਂਦਾ ਬੱਕਰੀਆਂ ਨੂੰ ਵੀ ਪਾਉਣ ਦੇ ਲਾਇਕ ਨਹੀਂ ਹੈਗਾ ਇਹ। ਸਰਦੀਆਂ ਦੇ ਵਿੱਚ ਬਾਈ ਜੀ, ਕਿਵੇਂ ਹੁਣ ਸਿਆਲ ਚੱਲ ਰਹੇ ਨੇ ਗੂੜ੍ਹੇ, ਪਹਿਲਾ ਮਹੀਨਾ ਚੱਲ ਰਿਹਾ ਹੈਗਾ, ਇਹ ਬਾਈ ਹੁਣ ਬੱਕਰੀਆਂ ਨੂੰ ਬਹੁਤ ਚੰਗਾ, ਬੱਕਰੀਆਂ ਵਾਸਤੇ ਇਹ ਗਰਮ ਆ। ਬੱਕਰੀ ਹੁਣ ਕਿਵੇਂ ਪਾਲਾ ਮੰਨਦੀ ਆ, ਬੱਕਰੀ ਅਰਜਨ ਖਾ ਕੇ ਕਹਿਣਾ ਕਈ ਗੱਲ ਹੁਣ ਛੇਤੀ ਪਾਲਾ ਨਹੀਂ ਮੰਨਦੀ, ਇਕੱਠੀ ਨਹੀਂ ਹੋ ਕੇ ਖੜਦੀ, ਕਿਉਂ ਲਈ ਇਹਦੇ ਵਿੱਚ ਇੰਨੀ ਹੀਟ ਹੁੰਦੀ ਆ। ਇਹਦੇ ਫਾਇਦੇ ਬਹੁਤ ਨੇ ਬਾਈ ਜੀ ਅਰਜਨ ਦੇ, ਬੰਦਿਆਂ ਨੂੰ ਵੀ ਤੇ ਆਪਣੇ ਪਸ਼ੂਆਂ ਨੂੰ ਵੀ। ਬੰਦਾ ਆਪਣਾ ਅਰਕ ਬਣਾ ਕੇ ਪੀਵੇ ਇਹਦਾ, ਉਬਾਲ ਕੇ ਚੰਗੀ ਤਰ੍ਹਾਂ ਪਾਣੀ 'ਚ, ਤੇ ਆਪਣੇ ਪਸ਼ੂਆਂ ਵਾਸਤੇ ਇਹ ਸਰਦੀ ਦੇ ਵਿੱਚ ਪਾਉਣਾ ਚਾਹੀਦਾ। ਕਿਹੜੇ ਬੰਦੇ ਆਪਣੇ ਗਰਮੀ 'ਚ ਪਾਈ ਜਾਂਦੇ ਨੇ ਬਾਈ ਜੀ, ਉਹ ਗਲਤੀ ਨਾ ਕਰਿਆ ਕਰੋ ਇਹ, ਕਿਉਂ ਲਈ ਮਾੜਾ ਹੁੰਦਾ ਇਹ ਗਰਮੈਸ਼ ਦੇ ਵਿੱਚ, ਬਹੁਤ ਹੀਟ ਹੁੰਦੀ ਆ ਗਰਮੈਸ਼ 'ਚ। ਕਿਉਂ ਲਈ ਜਦੋਂ ਹੁਣ ਸਰਦੀ 'ਚ ਇੰਨਾ ਗਰਮੈਸ਼ ਕਰਦਾ ਇਹ ਬੱਕਰੀਆਂ ਨੂੰ, ਕਰਸਾਹ 'ਚ ਕੀ ਹਾਲ ਕਰ ਦਿੰਦਾ ਇਹ। ਠੀਕ ਹੈ ਜੀ, ਧਿਆਨ ਰੱਖਿਆ ਕਰੋ ਬਾਈ ਜੀ, ਇਹ ਗਰਮੀ ਦੇ ਵਿੱਚ ਪਾਉਣ ਵਾਲੇ ਨਹੀਂ ਹੈਗਾ ਇਹ। ਇਹ ਪਾਉਣ ਵਾਲਾ ਗਾ ਠੰਡ ਦੇ ਵਿੱਚ, ਸਰਦੀ ਦੇ ਵਿੱਚ, ਸਰਦੀ 'ਚ ਕੰਮ ਕਰਦਾ। ਬੱਕਰੀਆਂ ਹੁਣ ਬਾਈ ਐਤਕੀਂ ਸੂਣ ਵਾਲੀਆਂ ਨੇ ਆਪਣੀਆਂ। ਆਹ ਵੀ ਬੱਕਰੀ ਸੂਣ ਵਾਲੀ ਆ ਆਪਣੀ, ਆਹ ਵੀ ਬੱਕਰੀ ਸੂਣ ਵਾਲੀ, ਸਾਰੀ ਲਗਭਗ ਕਹਿੰਦਾ ਭਾਵ ਉਹ ਵੀ ਬੂਰ ਕੰਨੀ ਵੀ ਆਪਣੀ, ਆਹ ਬੂਰ ਕੰਨੀ, ਇਹ ਆਪਣੀ ਆਹ ਵੀ ਬੂਰ ਕੰਨੀ ਸੂਣ ਵਾਲੀ ਆ। ਠੀਕ ਆ, ਬੱਕਰੀਆਂ ਮਹਾਰਾਜ ਦੀ ਕਿਰਪਾ ਨਾਲ ਪੂਰੀਆਂ ਐਨ ਚੰਗੀਆਂ ਸੂਣ ਵਾਲੀਆਂ ਨੇ। ਤੇ ਦੁੱਧ ਵੀ ਪਾਵਾਂਗੇ ਤੇ ਦੁੱਧ ਤੁਹਾਨੂੰ ਦਿਖਾਵਾਂਗੇ ਚੋ ਕੇ ਵੀ ਬੱਕਰੀ ਥੱਲੇ ਦੁੱਧ ਕਿੰਨਾ ਕੁ ਆ। ਤੇ ਬੱਚਿਆਂ ਨੂੰ ਵੀ ਆਪਾਂ ਦੁੱਧ ਪਿਆਵਾਂਗੇ, ਬੱਚੇ ਗਾਹਾਂ ਬਾਈਆਂ ਨੂੰ ਚੰਗੇ ਫਾਰਮਾਂ ਨੂੰ, ਜਿਹੜੇ ਬਾਈ ਬਰੀਡ ਤੇ ਕੰਮ ਕਰਨਾ ਚਾਹੁੰਦੇ ਨੇ, ਕਿਵੇਂ ਆਹ ਬੱਕਰੀਆਂ ਦੇ ਬੱਚੇ ਹੁਣ ਆਪਾਂ ਜ਼ਰੂਰ ਦੇਵਾਂਗੇ ਬਾਈਆਂ ਨੂੰ। ਹੁਣ ਬਾਈ ਜੀ ਕਿੱਦਾਂ ਕੁ ਨਾ ਆਪਣੀਆਂ ਚੰਗੀਆਂ ਬੱਕਰੀਆਂ ਨੇ, ਅਬਲਕ ਬੱਕਰੀਆਂ ਨੇ, ਦੇਖੋ ਚੰਗੀਆਂ ਬੱਕਰੀਆਂ ਨੇ। ਵੈਸੇ ਇੱਕ ਨਾ ਥੋੜੀ ਜੀ ਪਰੇਸ਼ਾਨੀ ਹੋ ਜਾਂਦੀ ਹੈ ਚੰਗੇ ਪਸ਼ੂਆਂ 'ਚ। ਇਹ ਬਾਈ ਇੱਕ ਨਾ ਬੱਕਰੀ ਕਿਵੇਂ ਆਪਣੀ ਹੁਣ ਇਹ ਵੱਡੀ ਬੱਕਰੀ ਹੈ ਮੇਰੀ, ਇਹਨੂੰ ਮਟੈਟਸ ਦੀ ਪ੍ਰੋਬਲਮ ਪੈ ਗਈ ਸੀਗੀ। ਕਈ ਵਾਰ ਸੂਣ ਤੇ ਪੈ ਜਾਂਦੀ ਹੈ ਬੱਕਰੀਆਂ ਨੂੰ ਜ਼ਿਆਦਾ ਲੇਵਾ ਹੋਣ ਦੇ ਕਾਰਨ। ਕਿਉਂ ਲਈ ਫਿਰ ਇਹਦੀਆਂ ਕਹਿੰਦਾ ਆਪਾਂ ਬੱਚੀਆਂ ਰੱਖ ਲੈਂਦੇ ਆ, ਸਾਨੂੰ ਇਹ ਨਹੀਂ ਦਿੱਕਤ ਪੈਂਦੀ। ਪਹਿਲਾਂ ਮੈਂ ਅਕਸਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਜੇ ਕਹਿੰਦਾ ਬੱਕਰੀ ਚੰਗੀ ਆ, ਉਹ ਇੱਕ ਥਣ ਦੇ ਮਗਰ ਨਾ ਜਾਓ, ਉਹਦੀ ਕੁਆਲਿਟੀ ਮਗਰ ਜਾਓ ਤੇ ਉਹਦੇ ਬਲੱਡ ਮਗਰ ਜਾਓ, ਬਲੱਡ ਲਾਈਨ ਮਗਰ ਜਾਓ, ਠੀਕ ਆ। ਹੁਣ ਕਿਵੇਂ ਆਹ ਪੱਠ ਆ ਗਈ, ਬੱਕਰੀ ਹੈਗੀ ਕਹਿਣ ਦਾ ਭਾਵ ਇਹਦੀਆਂ ਬੱਚੀ ਤੁਹਾਨੂੰ ਮੈਂ ਬੱਚੀ ਦਿਖਾਉਣਾ ਗਾ ਵੀ ਆਪਾਂ ਕਿਵੇਂ ਬੱਚੀ ਤਿਆਰ ਕਰ ਲੈਂਦੇ ਆਗੇ ਪੱਠ, ਠੀਕ ਆ। ਆਪਣੇ ਲਈ ਲੋਹਾ ਬੱਕਰਾ ਸੀਗਾ ਆਪਣਾ ਵੱਡਾ, ਤੇ ਉਹ ਆਪਾਂ ਨੇ ਸੇਲ ਕਰਤਾ ਸੀਗਾ, ਤੇ ਉਹਦੀ ਪੱਠ ਆਹ ਸੀਗੀ ਵੀਰੇ, ਚੈੱਕ ਕਰ ਲਓ। ਉਹ ਬੱਕਰੀ ਦੀ ਪੱਠ ਚੈੱਕ ਕਰ ਲਓ, ਠੀਕ ਆ। ਦੇਖ ਲਓ ਤੁਸੀਂ ਹੁਣ ਆਪੇ ਵੀ ਕੀ ਗੱਲਾਂ ਬਾਤਾਂ ਨੇ। ਲੰਬੀ ਲੂੰਜੀ ਲੋਹੀ ਪੱਕੀ ਡੱਬੀ ਲੋਹੀ ਆ, ਤੇ ਆਹ ਡੱਬੀਆਂ ਪੱਠਾਂ ਫਿਰਦੇ ਨੇ ਆਪਣੀਆਂ। ਇਹ ਆ ਬੱਕਰੀ ਆ ਵੱਡੀ ਦੀਆਂ ਨੇ ਇਹਦੀਆਂ, ਇਹਨੇ ਤਿੰਨ ਦਿੱਤੀਆਂ ਸੀਗੀਆਂ। ਇਹ ਜਿਹੜੀ ਆਪਣੀ ਲੋਹੀ ਆ ਇਹ ਆਹ ਕਿਹਦੇ ਕਨ ਉਂਗਲ ਕਰੀ ਆਪਾਂ ਨੇ ਹਨਾ। ਇੱਕ ਤਾਂ ਇਹ ਪੱਠ, ਇੱਕ ਇਹ ਪੱਠ ਦੇਖੋ, ਇਹ ਆ ਇਹਦੀ। ਤੇ ਤੁਹਾਨੂੰ ਦਿਖਾਉਣੇ ਤੇ ਤਿੰਨੇ ਪੱਠਾਂ। ਇੱਕ ਇਹਦੇ ਨਾਲ ਲੱਗਵੀਂ ਖੜੀ ਆ, ਇੱਕ ਆਹ ਖੜੀ ਆ ਨਾਲ ਲੱਗਵੀਂ ਇਹਦੀ। ਇਹ ਬੱਕਰੀ ਦੀ ਆਪਣੀ ਦੀ, ਵੱਡੀ ਬੱਕਰੀ ਦੀ, ਠੀਕ ਆ। ਇਹ ਬਾਈ ਬਹੁਤ ਪੁਰਾਣੀ ਲਾਈਨ ਚੱਲਦੀ ਆ ਰਹੀ ਆ। ਤਾਰੀ ਲਸਾੜੇ ਵਾਲਿਆਂ ਨੂੰ ਤਾਂ ਪਤਾ ਗਾ, ਵੈਸੇ ਕਰਾਵਾਂ ਕਦੇ ਗੱਲ। ਹਾਂ, ਕਹਿਣ ਦਾ ਭਾਵ ਵੀ ਆਪਣੀ ਰੱਬੋ ਵਾਲੀ ਲਾਈਨ ਬਹੁਤ ਪੁਰਾਣੀ ਆ ਰਹੀ ਆ ਨਜਾਇਜ਼। ਇਹ ਬੱਕਰੀਆਂ ਚਲੀਆਂ ਗਈਆਂ ਤੀਆਂ, ਬਹੁਤ ਮਿੰਨਤਾਂ ਨਾਲ ਮੋੜੀਆਂ ਹੋਈਆਂ ਨੇ ਇਹ ਬੱਕਰੀਆਂ। ਬਹੁਤ ਇਹਨਾਂ ਨਾਲ ਬਾਪੂ ਨਾਲ ਕਲੇਸ਼ ਹੋ ਗਿਆ, ਛੋਟਾ ਜਿਹਾ ਹੁੰਦਾ ਸੀਗਾ। ਬੱਕਰੀਆਂ ਮੁੜਵਾ ਲਈਆਂ ਤੇ ਆਪਾਂ ਨੇ ਫੇਰ ਵੀ ਸਾਂਭ ਲਈ ਆਪਣੇ ਬਰੀਡ। ਇੱਕ ਬਾਈ ਉਹਦੀ ਪੱਠ ਉਹ ਵਰਦੀ ਆ। ਤਿੰਨੇ ਭੈਣਾਂ ਸੀ ਇਹ, ਤਿੰਨੇ ਪੱਠਾਂ ਸੀਆਂ। ਤੇ ਐਤਕੀ ਵੀ ਆਪਣੀ ਇਹ ਸੂਣ ਵਾਲੀ ਆ ਹੁਣ ਬੱਕਰੀ। ਬਾਈ ਜੀ ਵਿੱਚੋਂ ਪੱਠਾਂ ਸੇਲ ਵੀ ਕਰ ਦਿੰਨੇ ਆ, ਵਿੱਚੋਂ ਕਹਿੰਦਾ ਰੱਖ ਵੀ ਲੈਂਦੇ ਆ। ਕਿਉਂ ਲਈ ਤੁਹਾਨੂੰ ਪਤਾ ਫਿਰ ਸਿਸਟਮ ਵੀ ਚਲਾਉਣਾ, ਕਬੀਲਦਾਰੀ ਦੇ ਕੰਮ ਨੇ ਹਨਾ, ਤੇ ਨਾਲ ਨਾਲ ਫਿਰ ਫਾਰਮ ਵੀ ਬਣਾਉਣਾ, ਫਾਰਮ ਦੇ ਵਿੱਚ ਵੀ ਕੁਝ ਵਾਧਾ ਲਿਆਉਣਾ ਗਾ। ਹੈ ਨੇ ਅਰਜਨ ਪਾਇਆ ਹੋਇਆ, ਫੇਰ ਵੀ ਮੂੰਹ ਮਾਰਦੀਆਂ ਨੇ। ਤੇ ਬਾਈ ਜੀ ਵਧੀਆ ਦੇਖੋ ਸੇਵਾ ਰੱਖਾਂਗੇ ਬੱਕਰੀਆਂ ਦੀ ਹਨਾ, ਤਾਂ ਇਹਨਾਂ ਦੇ ਵਿੱਚ ਕਮਾਈ ਵੀ ਹੈਗੀ ਆ। ਜੇ ਸੇਵਾ ਨਹੀਂ ਰੱਖਾਂਗੇ ਤਾਂ ਇਹਨਾਂ ਦੇ ਵਿੱਚ ਹੈ ਵੀ ਕੁਛ ਨਹੀਂ। ਤੇ ਹੁਣ ਆਹ ਵੱਡੀ ਬੱਕਰੀ ਸੂਈ ਆਪਣੀ ਲੋਹੀ, ਪੱਕੀ ਲੋਹੀ, ਇਹਨੇ ਦੋ ਕਾਲੀਆਂ ਪੱਠਾਂ ਦਿੱਤੀਆਂ ਨੇ। ਇੱਕ ਗੱਲ ਹੋਰ ਆ ਬਾਈ ਜੀ, ਖੁਸ਼ਖਬਰੀ ਦੀ ਗੱਲ ਤਾਂ ਇਹ ਹੈਗੀ ਜ਼ਿਆਦਾਤਰ ਐਤਕੀ ਪੱਠਾਂ ਦਾ ਆਪਣੇ ਲਈ ਵਸੂਗਾ ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਨਾਲ। ਤੇ ਆਪਣੇ ਕਿੰਨੇ ਭਰਾ ਹੁਣ ਬੱਕਰੀਆਂ ਸੂ ਰਹੀਆਂ ਨੇ। ਪਹਿਲੇ ਮਹੀਨੇ 'ਚ 2025 ਲੰਘ ਕੇ ਗਿਆ ਕਿਹੜਾ, 12ਵੇਂ ਮਹੀਨੇ 'ਚ ਉਹ 'ਚ ਬੱਕਰੇ ਹੋ ਰਹੇ ਸੀਗੇ।
ਐਤਕੀ ਦਾ ਸੂਆ ਹੈਗਾ ਪੱਠਾਂ ਦਾ, ਠੀਕ ਆ, ਐਤਕੀ ਦਾ ਸੂਆ ਹੈਗਾ ਪੱਠਾਂ ਦਾ। ਤੇ ਆਪਾਂ ਆਹ ਲੋਹਾ ਬੱਚਾ ਲੱਗ ਰਿਹਾ ਤਿਆਰ ਕਰਨ। ਆਹ ਦੇਖੋ, ਇਹ 6 ਮਹੀਨੇ ਦਾ ਬੱਚਾ ਹੋ ਗਿਆ। ਤੇ ਇੱਕ ਬੱਚਾ ਆਪਾਂ ਹੋਰ ਲੱਗ ਰਹੇ ਤਿਆਰ ਕਰਨ, ਵੈਸੇ ਇੱਕ ਰੱਖਾਂਗੇ, ਇੱਕ ਆਪਾਂ ਸੇਲ ਵੀ ਕਰਾਂਗੇ ਜੇ ਕੋਈ ਬੰਦਾ ਚਾਹਵਾਨ ਵੀ ਹੋਊਗਾ। ਉਹ ਕਾਲਾ ਬੱਚਾ ਫਿਰਦਾ ਗਾ, ਉਹ ਆਪਾਂ ਸੇਲ ਕਰਾਂਗੇ। ਬੱਚਾ ਚੰਗੀ ਕੁਆਲਿਟੀ ਦਾ ਗਾ, ਚੰਗੀ ਲਾਈਨ ਦਾ, ਗਰੰਟੀਦਾਰ ਬੱਚਾ ਗਾ। ਤੇ ਜੇ ਕਿਸੇ ਬਾਈ ਨੂੰ ਕੋਈ ਚੰਗੀ ਬਰੀਡ ਤੇ ਕੋਈ ਚਾਹਵਾਨ ਹੋਵੇ, ਆਪਾਂ ਨਾਲ ਬਾਈ ਕਨੈਕਟ ਕਰ ਲਿਓ। ਵੈਸੇ ਕੋਈ ਤੁਹਾਡੇ ਨਾਲ ਇਹ ਨਹੀਂ ਹੈਗਾ ਵੀ ਆਪਾਂ ਵੇਚਣ ਦੀ ਕੋਈ ਉਹ ਨਹੀਂ ਹੈਗੀ ਜ਼ਿਆਦਾ, ਵੀ ਇੱਕ ਦੋ ਪਸ਼ੂ, ਠੀਕ ਆ, ਵੀ ਵਿੱਚੋਂ ਕਿਵੇਂ ਹੁਣ ਆਪਾਂ ਜ਼ਿਆਦਾ ਕਰ ਦਿਆਂਗੇ ਮੇਮਣੇ ਬਾਈ ਸੇਲ, ਬੱਕਰੀਆਂ ਰੱਖ ਲੈਣੇ ਇਕੱਲੀ। ਬੱਕਰੀਆਂ ਦਾ ਆਪਾਂ ਪਾਉਣੇਗੇ ਹਾੜੀਆਂ ਦੇ ਵਿੱਚੋਂ ਦੁੱਧ। ਦੁੱਧ ਵੀ ਉਦੋਂ ਪਾਉਣੇ ਜਦੋਂ ਅੱਕਾਂ 'ਚ ਦੁੱਧ ਨਹੀਂ ਹੁੰਦਾ। ਉਦੋਂ ਆਪਣੀਆਂ ਬੱਕਰੀਆਂ ਦਿਨ ਦਾ 40 ਲੀਟਰ, 30 ਲੀਟਰ ਦੁੱਧ ਆਰਾਮ ਨਾਲ ਪਾਉਂਦੀਆਂ ਨੇ ਬਾਈ ਜੀ। ਜਾ ਪੁੱਤ ਉੱਧਰੋਂ ਬੱਕਰੀਆਂ ਮੋੜ ਓਏ, ਅਰਜਨ ਤੇ ਵਗ ਗਈਆਂ। ਠੀਕ ਆ, 30 ਤੋਂ 40 ਲੀਟਰ ਆਪਾਂ ਦਿਨ ਦਾ ਦੁੱਧ ਪਾਉਂਦੇ ਆ ਬਾਈ ਜੀ ਹਾੜੀਆਂ ਦੇ ਵਿੱਚ। ਜਦੋਂ ਐਂ ਲਾ ਲਓ ਵੀ ਇਹਨਾਂ ਦੇ ਬੱਚੇ ਪਾਲ ਕੇ ਆਪਾਂ 2-2 ਮਹੀਨਿਆਂ ਦੇ ਵੇਚਾਂਗੇ, 2.5-2.5 ਮਹੀਨੇ ਦੇ ਕਰਕੇ, ਆਪਾਂ ਉਦੋਂ ਬਾਅਦ ਬੱਕਰੀਆਂ ਦੁੱਧ ਤੇ ਲਾ ਲੈਂਦੇ ਆ। ਠੀਕ ਆ, ਉਦੋਂ ਬਾਅਦ ਫੇਰ ਆਪਾਂ ਨੇ ਇਹਨਾਂ ਨੂੰ ਕ੍ਰਾਸ ਕਰਾਉਣਾ ਗਾ ਅੱਧੀ ਭਾਦੋਂ, ਅੱਧੀ ਭਾਦੋਂ ਦੇ ਕਰੀਬ, ਵੀ ਕਿਹੜਾ ਜਾਂ ਲੋਹੜੀ ਤੋਂ ਬਾਅਦ ਬੱਕਰੀਆਂ ਸੂਣ। ਹੈ ਬੌਲੀਆਂ, ਉਧਰ ਚਲੋ ਬਾਈ। ਇਹਨਾਂ ਦੇ ਚ ਕਮਾਈ ਉਹ ਫੇਰ ਆ ਜੇ ਬੰਦਾ ਇਹਨੂੰ ਤਰੀਕੇ ਨਾਲ ਸਵਾਉਂਦਾ ਗਾ ਤੇ ਤਰੀਕੇ ਨਾਲ ਮੇਮਣੇ ਵੇਚਦਾ, ਤਰੀਕੇ ਨਾਲ ਇਹਨਾਂ ਦੇ ਦੁੱਧ ਪਾ ਕੇ ਕਮਾਈ ਲੈਂਦਾ। ਠੀਕ ਆ, ਵਿੱਚ ਲੋਕ ਆਪਣੇ ਮਿੱਤਰ ਪਿਆਰੇ ਕੀ ਕਰਦੇ ਆ ਕਿ ਨਾ, ਕੋਈ ਹਿਸਾਬ ਨਹੀਂ ਰੱਖਦੇ, ਬੱਕਰਾ ਛੱਡ ਕੇ ਰੱਖਦੇ ਨੇ ਬੱਕਰੀਆਂ 'ਚ, ਝੁੱਲੀ ਨਹੀਂ ਲਾਉਂਦੇ, ਬੱਕਰੀਆਂ ਪੱਠਾਂ ਖਰਾਬ ਕਰਤਾ, ਕਦੇ ਕੁਛ ਖਰਾਬ ਕਰਤਾ। ਐਦਾਂ ਨਹੀਂ ਕਮਾਈ ਹੁੰਦੀ ਇਹਨਾਂ 'ਚੋਂ। ਠੀਕ ਆ, ਇਹ ਗੱਲਾਂ ਨੂੰ ਨੋਟ ਕਰਨਾ ਤੁਸੀਂ ਨੇ, ਇਹੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀਰੇ ਬੱਕਰੀਆਂ ਦੇ ਵਿੱਚ। ਇਹਦੇ ਵਿੱਚ ਜ਼ਿਆਦਾ ਕੋਈ ਹੋਰ ਉਰਦੂ ਦੇ ਅੱਖਰ ਨਹੀਂ ਹੈਗੇ, ਕਿਉਂ ਲਈ ਇਹ ਕਿ ਨਾ ਕਿਹੜੀਆਂ ਆਪਾਂ ਇਹ ਚੀਜ਼ਾਂ ਬੰਦਾ ਧਿਆਨ ਦੇ ਵਿੱਚ ਰੱਖਦਾ, ਬੱਕਰੀ ਤੋਂ ਅਸਲ ਕਮਾਈ ਉਹ ਬੰਦਾ ਲੈ ਸਕਦਾ। ਠੀਕ ਆ, ਕਿਹੜੇ ਹਿਸਾਬ ਨਾਲ ਵੀ ਤੁਹਾਡੇ ਨਾਲ ਪਸ਼ੂ ਨੇ ਤੁਹਾਡੇ ਲਵੇ, ਹਨਾ, 10 ਨੇ, 15 ਨੇ, 20 ਨੇ, 30 ਨੇ, 40 ਨੇ, 50 ਨੇ, ਚਾਹੇ 5 ਨੇ, ਉਹ ਕਹਿੰਦੇ ਆਪਦੇ ਘਰ ਦਾ ਵੀ ਖਰਚਾ ਚਲਾਊ ਤੇ ਫਾਰਮ ਦਾ ਤੇ ਨਾਲ ਬੱਕਰੀਆਂ ਦਾ ਵੀ ਖਰਚਾ ਚਲਾਊਗਾ। ਇਹਨਾਂ ਨੂੰ ਵੀ ਤੁਹਾਨੂੰ ਪਤਾ ਥੋੜ੍ਹੀ ਘਣੀ, ਜੇ ਕਹਿ ਦਈਏ ਆਪਾਂ ਥੋੜ੍ਹੀ ਘਣੀ ਫੀਡ ਵੀ ਜ਼ਰੂਰੀ ਆ ਫਿਰ, ਹਨਾ। ਹਾਂ, ਜੇ ਨਿਰਾ ਪੂਰਾ ਆਪਾਂ ਕਹੀਏ ਵੀ ਕੀ ਗੱਲ ਨਹੀਂ ਵੀ ਕੀ ਗੱਲ ਫੀਡ ਪੈਂਦੀ, ਤਾਂ ਫਿਰ ਚਰਵਾਈ ਤੇ ਵੱਧ ਬੱਕਰੀ ਰੱਖਣੀ ਪੈਂਦੀ ਆ ਤੇ ਛੰਗਾਈ ਤੇ ਵੱਧ ਰੱਖਣੀ ਪੈਂਦੀ ਆ। ਇਹ ਗੱਲਾਂ ਦਾ ਬਾਈ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ, ਕਿਉਂ ਲਈ ਇਹ ਬੱਕਰੀਆਂ ਦੀ ਕਮਾਈ ਉਹ ਫੇਰ ਆ। ਹੁਣ ਜਦੋਂ ਆਪਾਂ ਬੱਕਰੀਆਂ ਵਿੱਚ ਆਪਣੇ ਯਾਰ ਦੋਸਤ ਬਹੁਤ ਹੁੰਦੇ ਨੇ, ਕੀ ਗੱਲ ਨਵੇਂ ਜਾਂ ਬੱਚੇ ਬੰਦੇ ਨਹੀਂ ਟ੍ਰੇਨਿੰਗ ਲੈ ਕੇ ਕੰਮ, ਚਲੋ ਟ੍ਰੇਨਿੰਗ ਦੇ ਵਿੱਚ ਵੀ ਨਹੀਂ ਉਹ ਦੱਸਦੇ ਹੈਗੇ ਵੀ ਬੱਕਰੀ ਕਦੋਂ ਲਵਾਉਣੀ, ਕੀ ਕਰਾਉਣੇ ਆ, ਛੇਤੀ ਨਹੀਂ ਬਸ ਬੰਦੇ ਨੂੰ ਪਤਾ ਲੱਗਦਾ। ਤੁਸੀਂ ਨੇ ਆਪਾਂ ਨੇ ਆਪ ਦੇਖਣਾ ਵੀ ਆਪਾਂ ਨੇ ਬੱਕਰੀ ਕਿਹੜੇ ਦਿਨਾਂ 'ਚ ਕ੍ਰਾਸ ਕਰਾਉਣੀ ਆ, ਆਪਾਂ ਨੇ ਇਹ ਖਾਸ ਕਰਕੇ ਧਿਆਨ ਰੱਖਣਾ।
ਤੇ ਨਾਲ ਬਾਈ ਕਹਿੰਦਾ ਐਡੇ ਐਡੇ ਕਿਵੇਂ ਆਪਣੇ ਫਿਰ ਗਜਾ ਲੈਂਦੇ ਆਗੇ, ਕਿਵੇਂ ਹੁਣ ਆਹ ਪੱਠ ਲੱਗ ਰਹੀ ਹੈਗੀ, ਐਂ ਦੇਖੋ ਪੱਤੇ ਖਾਣ। ਇਹ ਜਾ ਕੇ ਦੁੱਧ ਵੀ ਪੀਊਗੀ, ਦੁੱਧ ਵੀ ਪੀਣਾ ਇਹਨੇ, ਠੀਕ ਆ ਜੀ। ਫੇਰ ਜਾ ਕੇ ਇਹਨੇ ਕਿਵੇਂ ਆਹ ਪੱਠ ਹੁਣ ਮਗਰ ਦੇਖ ਰਹੇ ਹੋ ਤੁਸੀਂ ਡੱਬੀ ਲੋਹੀ ਬੱਕਰੀ, ਪੱਠ ਐਵੇਂ ਤਿਆਰ ਹੋ ਜਾਣਾ ਇਹਨੇ। ਵਿੱਚ ਕਹਿੰਦੇ ਨੇ ਬੰਦੇ ਵੀ ਬੱਕਰੀ ਕਿਵੇਂ ਬਣ ਜਾਂਦੀ ਆ, ਬੱਕਰੀ ਵੀ ਐਂ ਬਣ ਜਾਂਦੀ ਹੈਗੀ, ਠੀਕ ਆ। ਨਾਲ ਦੀ ਨਾਲ ਜਦ ਆਪਾਂ ਪੱਠ ਦੀ ਸੇਵਾ ਰੱਖਾਂਗੇ, ਫੇਰ ਕੋਈ ਦਿੱਕਤ ਨਹੀਂ ਪੈਂਦੀ। ਧੰਨਵਾਦ ਆਪਣੇ ਬਾਈ, ਜਿਉਂਦੇ ਰਹਿਣ ਕਿਹੜੇ ਸਾਡੇ ਪਿੰਡਾਂ ਦੇ, ਸਾਡੇ ਪਿੰਡ ਦੇ ਕਿੰਨੇ ਵੀ ਭਰਾ ਨੇ, ਤੇ ਸਾਨੂੰ ਕਦੇ ਕਿਸੇ ਨੇ ਕੋਈ ਦਿੱਕਤ ਨਹੀਂ ਪਾਈ ਹੈਗੀ। ਆਪਣੀਆਂ ਬੱਕਰੀਆਂ ਕਿਤੇ ਵੀ ਫਿਰੀ ਜਾਣ, ਸਾਨੂੰ ਕਹਿ ਕੇ ਸਮਾਂ ਦੀ ਕਹਿੰਦੇ ਨੇ ਬਾਈ ਜੀ, ਸਾਡੇ ਕਣਕ ਦੇ ਵਿੱਚ ਬੱਕਰੀਆਂ ਛੱਡੋ, ਸਾਡੇ ਦਰਖਤ ਸੰਘਾਈ ਕਰਕੇ ਆਓ, ਡੇਕਾਂ, ਪਿੱਪਲ, ਬਰੋਟੇ, ਅਰਜਨ, ਤੂਤ, ਠੀਕ ਆ। ਸਾਨੂੰ ਘਰੇ ਕਹਿ ਕੇ ਜਾਂਦੇ ਨੇ। ਇੰਨਾ ਮੋਹ ਪ੍ਰੇਮ ਆ ਬਾਈਆਂ ਨਾਲ। ਆਪਾਂ ਪਰਮਾਤਮਾ ਮੂਹਰੇ ਦੁਆ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਕਿ ਨਾ ਐਂ ਪਿਆਰ ਬਣਾ ਕੇ ਰੱਖੀਂ ਸਭ ਭੈਣ ਭਾਈਆਂ ਨਾਲ। ਕਿਤੇ ਜਾ ਕੇ ਫੇਰ ਬਾਈ ਜੀ ਕਿ ਨਾ ਬੱਕਰੀ ਵਾਲਾ ਬੰਦਾ ਸਫਲ ਹੁੰਦਾ ਗਾ। ਜੇ ਹਰੇਕ ਬੰਦੇ ਦਾ ਕਿ ਨਾ ਹਰੇਕ ਬੰਦੇ ਨਾਲ ਵੈਰ ਹੋ ਗਿਆ, ਉਹਦੇ ਨਾਲ ਫਿਰ ਤਕਰਾਰੀ ਜਿਹੀ ਪੈ ਜਾਂਦੀ ਆ, ਕਿਉਂ ਲਈ ਫਿਰ ਨਾ ਤਾਂ ਬੰਦਾ ਫਿਰ ਮੂੰਹ ਜਿਹਾ ਮੋਟਾ ਕਰਕੇ ਲੰਘਦਾ, ਨਾ ਕਹਾ ਅਗਲੇ ਆਕੜ ਕੇ ਜੇ ਲੰਘਦਾ ਗਾ ਦੂਜਾ ਬੰਦਾ। ਇਹ ਚੀਜ਼ ਕਦੇ ਨਾ ਹੋਵੇ। ਪਰਮਾਤਮਾ ਮੂਹਰੇ ਬੇਨਤੀ ਕਰਦੇ ਸੱਚੇ ਪਾਤਸ਼ਾਹ ਵੀ ਹਰੇਕ ਬੰਦੇ ਨਾਲ ਪਿਆਰ ਬਣਾ ਕੇ ਰੱਖੀਂ। ਕੀ ਗੱਲ ਕਦੇ ਹੋ ਜਾਂਦੀ ਆ ਕਦੇ ਵੱਧ ਘੱਟ, ਤਾਂ ਬਾਈ ਬੰਦੇ ਨੂੰ ਵੀ ਝੁਕਣਾ ਚਾਹੀਦਾ, ਗਲਤੀ ਮੰਨਣੀ ਚਾਹੀਦੀ ਆ, ਤਾਂ ਜਾ ਕੇ ਕਿਤੇ ਬੱਕਰੀਆਂ ਦਾ ਕੰਮ ਸਫਲ ਹੁੰਦਾ। ਠੀਕ ਆ ਬਾਈ ਜੀ, ਵੀਡੀਓ ਚੰਗੀ ਲੱਗੀ ਬਾਈ ਬਣ ਕੇ ਗਾਹਾਂ ਸ਼ੇਅਰ ਕਰ ਦਿਆ ਕਰੋ ਤੇ ਨਾਲ ਆਪਣੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਬਾਈ ਬਣ ਕੇ, ਤੁਹਾਨੂੰ ਸੋਹਣੇ ਤੋਂ ਸੋਹਣੇ ਵੀਡੀਓ ਲੈ ਕੇ ਚੰਗੇ ਬਾਈਆਂ ਨਾਲ। ਕਿਉਂਕਿ ਹੁਣ ਮੈਂ ਲੱਗ ਰਿਹਾ ਘਰੇ ਕੋਠੀ ਪਾਉਣ, ਤਾਂ ਕਰਕੇ ਮੈਨੂੰ ਥੋੜ੍ਹੀ ਦਿੱਕਤ ਪੈ ਰਹੀ ਹੈ। ਮੈਂ ਤੁਹਾਡੇ ਨਾਲ ਬਾਈਆਂ ਦੇ ਕਿੱਥੇ ਸੋਹਣੇ ਸੋਹਣੇ ਮਾਲ ਪਸ਼ੂ ਰੱਖਦੇ ਨੇ ਬਾਈ ਆਪਣੇ ਭਰਾ, ਤੁਹਾਡੇ ਨਾਲ ਜਾ ਕੇ ਗੱਲਬਾਤ ਕਰਾਇਆ ਕਰਾਂਗੇ। ਠੀਕ ਆ ਜੀ, ਬਣੇ ਰਹੋ ਕੋਈ ਆਪਣੀ ਵੀਡੀਓ ਦੇ ਵਿੱਚ। ਸਾਰੇ ਬਾਈਆਂ ਦਾ ਧੰਨਵਾਦ ਬਹੁਤ ਬਹੁਤ। ਪਰਮਾਤਮਾ ਮੂਹਰੇ ਬੇਨਤੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਰੇ ਭਰਾ ਭੈਣ ਭਰਾ ਠੀਕ ਠਾਕ ਹੋਣਗੇ, ਬੱਚੇ ਬਜ਼ੁਰਗ ਵੀਰ ਸਾਰੇ। ਧੰਨਵਾਦ ਜੀ।